MMA game ਮਤਲਬ ਸਟਰੀਟ ਫਾਈਟ ਹੀ ਲੈ ਲਓ, ਜਿੱਦਾਂ ਆਪਾਂ ਪਿੰਡਾਂ 'ਚ ਲੜਦੇ ਹਾਂ, ਝਗੜਦੇ, ਸੇਮ ਉਸੇ ਤਰੀਕੇ ਦੀ ਫਾਈਟ ਆ, ਬਸ ਇਹਦੇ ਅੰਦਰ ਇੱਕ ਕੇਜ ਤੇ ਗਲਵਜ਼ ਹੁੰਦੇ ਆ, ਸੇਮ ਉਹੀ ਫਾਈਟ ਆ ਜੇ ਸਾਰੀਆਂ ਗੇਮਾਂ, ਕਈ ਸਾਰੀਆਂ ਗੇਮਾਂ ਨੂੰ ਮਿਲਾ ਕੇ ਬਣੀ ਆ ਜੀ। ਫਿਰ ਉਸ ਤੋਂ ਬਾਅਦ ਆ ਕਰਾਟੇ ਮੈਂ ਲਗਾਤਾਰ ਸਕੂਲ 'ਚ ਕੀਤੇ, ਮੈਂ ਪੰਜ ਵਾਰੀ ਸਕੂਲ ਦੇ ਵਿੱਚ ਚੈਂਪੀਅਨ ਸੀ। ਫਿਰ ਉਸ ਤੋਂ ਬਾਅਦ ਮੈਂ MMA start ਕਰਤੀ। ਫਿਰ ਮੈਂ 2021 ਦੇ ਵਿੱਚ ਗਾਮਾ ਏਸ਼ੀਅਨ ਚੈਂਪੀਅਨ ਆ MMA ਦੇ ਵਿੱਚ। ਮੈਂ ਪਹਿਲੀ ਫਾਈਟ ਤੇ ਨੈਸ਼ਨਲ ਲੈਵਲ ਤੇ ਖੇਡੀ ਸੀ। ਮੈਂ ਦੂਸਰੀ ਫਾਈਟ ਖੇਡੀ ਆ ਅਫਗਾਨਿਸਤਾਨ ਦੇ ਅਗੇਂਸਟ, ਜੋ ਮੈਂ ਵਿਨ ਵੀ ਕੀਤੀ ਸੀ। ਮੈਂ ਟਰੈਕ ਦਾ ਸੁਨੀਲ ਸ਼ੈਟੀ ਦਾ ਸ਼ੋਅ ਕੀਤਾ ਕੁਮੀਤੇ ਲੀਗ 1, ਉਹਦੇ ਵਿੱਚ ਵੀ ਮੈਂ ਸੈਲੀਬ੍ਰਿਟੀਜ਼ ਨੂੰ ਮਿਲੀ ਸੀ ਕਾਫੀ ਸਾਰਿਆਂ ਨੂੰ। ਮਤਲਬ ਮੈਂ ਦੱਸ ਹੀ ਨਹੀਂ ਸਕਦੀ ਵੀ ਕਿੰਨਾ ਮੁਸ਼ਕਿਲ ਹੁੰਦਾ ਵਾ, ਬੜੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਜਿਹੜੀਆਂ ਆਪਾਂ ਮਤਲਬ ਇੱਕ ਐਥਲੀਟ ਦੇ ਵਿੱਚ, ਜਿੱਦਾਂ ਹੁਣ ਮੈਂ ਫਲੈਗ ਫੜਿਆ ਇੰਡੀਆ ਦਾ, ਇੱਕ ਉਹ ਫਲੈਗ ਫੜਨ ਦੇ ਤੱਕ ਦੀ ਆਉਣ ਪਿੱਛੇ ਜਿਹੜੀ ਜਰਨੀ ਆ ਨਾ, ਉਹ ਮਤਲਬ ਦੱਸੀ ਨਹੀਂ ਜਾ ਸਕਦੀ ਆਪਣੇ ਸ਼ਬਦਾਂ ਦੇ ਵਿੱਚ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਵਸ਼ਿਪ ਸਿੰਘ ਕੰਵਰ। ਅੰਮ੍ਰਿਤਸਰ ਦੀ ਤੁਹਾਨੂੰ ਇੱਕ ਇਹੋ ਜਿਹੀ ਧੀ ਨਾਲ ਮਿਲਾਉਣ ਜਾ ਰਹੇ ਹਾਂ ਜਿਹੜੀ ਕਿ ਬਾਲੀਵੁੱਡ ਤੱਕ ਜਿਹਨੇ ਨਾਮ ਰੋਸ਼ਨ ਕੀਤਾ ਹੈ। ਫਿਲਮਾਂ ਦੇ ਵਿੱਚ ਨਹੀਂ, ਗੇਮਾਂ ਦੇ ਵਿੱਚ। ਗੇਮ ਵੀ ਇਹੋ ਜਿਹੀ ਹੈ ਕਿ ਜਿਹੜੀ ਤੁਸੀਂ ਕਦੀ ਸੁਣੀ ਨਹੀਂ ਹੋਵੇਗੀ ਜਾਂ ਦੇਖੀ ਹੋਵੇਗੀ ਤੇ ਬਾਹਰ ਦੇ ਜਿਹੜੇ ਆ ਲੋਕ ਹੈ ਇਸ ਗੇਮ ਖੇਡਦੇ ਹੋਣਗੇ, ਪਰ ਪੰਜਾਬ ਦੇ ਵਿੱਚ ਇਹ ਪਹਿਲੀ ਧੀ ਹੈ ਜਿਹੜਾ ਕਿ ਇਸ ਗੇਮ ਦੇ ਵਿੱਚ ਅੱਗੇ ਆਈ ਤੇ ਜਿਹਨੇ ਨਾਮ ਪੂਰਾ ਰੋਸ਼ਨ ਕੀਤਾ ਹੈ। ਗੱਲਬਾਤ ਕਰ ਲੈਂਦੇ, ਤੁਹਾਨੂੰ ਜਾਣੂ ਕਰਾਵਾਂਗੇ ਸਾਰਾ ਕਿਸ ਤਰ੍ਹਾਂ ਦੀ ਲਾਈਫ ਰਹੀ ਹੈ, ਕਿੱਦਾਂ ਗੇਮ ਦੇ ਵਿੱਚ ਆਏ ਹੋ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਦਾ?
ਹਰਪ੍ਰੀਤ ਕੌਰ।
ਮੈਮ, ਕਿੱਥੋਂ ਬਿਲੋਂਗ ਕਰਦੇ ਹੋ ਅੰਮ੍ਰਿਤਸਰ, ਕਿੱਦਾਂ ਮਤਲਬ ਕਿ ਕਿਹੜੇ ਪਿੰਡ ਤੋਂ ਰਹਿੰਦੇ?
ਮੈਂ ਅੰਮ੍ਰਿਤਸਰ ਦੇ ਲਾਗੇ ਪਿੰਡ ਆ ਛੋਟਾ ਜਿਹਾ ਸਾਂਗਨਾ, ਮੈਂ ਉੱਥੋਂ ਬਿਲੋਂਗ ਕਰਦੀ ਹਾਂ ਜੀ।
ਮੈਮ, ਇਹ ਗੇਮ ਬਾਰੇ ਥੋੜ੍ਹਾ ਦੱਸੋ, ਗੇਮ ਹੈ ਕੀ MMA ਆਖਿਰ ਜਿਹੜੀ ਹੈ?
MMA game ਮਤਲਬ ਸਟਰੀਟ ਫਾਈਟ ਹੀ ਲੈ ਲਓ, ਜਿੱਦਾਂ ਆਪਾਂ ਪਿੰਡਾਂ 'ਚ ਲੜਦੇ ਹਾਂ, ਝਗੜਦੇ, ਸੇਮ ਉਸੇ ਤਰੀਕੇ ਦੀ ਫਾਈਟ ਆ, ਬਸ ਇਹਦੇ ਅੰਦਰ ਇੱਕ ਕੇਜ ਤੇ ਗਲਵਜ਼ ਹੁੰਦੇ ਆ, ਸੇਮ ਉਹੀ ਫਾਈਟ ਆ ਜੇ ਸਾਰੀਆਂ ਗੇਮਾਂ, ਕਈ ਸਾਰੀਆਂ ਗੇਮਾਂ ਨੂੰ ਮਿਲਾ ਕੇ ਬਣੀ ਆ ਜੀ।
ਤੁਹਾਡਾ ਕਿਸ ਤਰ੍ਹਾਂ ਸਬੱਬ ਬਣਿਆ ਇਸ ਗੇਮ ਦੇ ਵਿੱਚ ਆਉਣ ਦਾ, ਕਿਵੇਂ ਦੀ ਜਰਨੀ ਰਹੀ ਹੈ?
ਮੈਂ ਪਹਿਲਾਂ ਸੈਲਫ ਡਿਫੈਂਸ ਸਿੱਖਣ ਵਾਸਤੇ ਟੀਚਰ ਨੇ ਸਕੂਲੇ ਮਤਲਬ ਕੁੜੀਆਂ ਨੂੰ ਕਰਾਟੇ ਸ਼ੁਰੂ ਕਰਵਾਏ ਸੀ। ਫਿਰ ਕਰਾਟੇ ਜਦੋਂ ਮੈਂ ਫਾਈਟਾਂ ਹੋਰ ਕੁੜੀਆਂ ਨੂੰ ਖੇਡਦਿਆਂ ਵੇਖਿਆ, ਫਿਰ ਮੇਰਾ ਇਹਨੂੰ ਪ੍ਰੋਫੈਸ਼ਨਲੀ ਕਰਨ ਲਈ ਦਿਲ ਕੀਤਾ। ਫਿਰ ਮੈਂ ਆਪਣੇ ਘਰੇ ਜਾ ਕੇ ਇਸ ਗੇਮ ਬਾਰੇ ਦੱਸਿਆ ਵੀ ਮੈਂ ਵੀ ਇਹ ਕਰਾਟੇ ਕਰਨੇ ਆ। ਫਿਰ ਮੇਰੇ ਨਾਲ ਮੇਰਾ ਬ੍ਰਦਰ ਵੀ ਸੇਮ ਗੇਮ ਕਰਦਾ ਸੀ ਕਰਾਟੇ। ਫਿਰ ਇਹ ਇਹਨਾਂ ਦੋਵਾਂ ਨੇ ਸੈਲਫ ਡਿਫੈਂਸ ਤੋਂ ਹਟ ਕੇ ਤੇ ਇਹਨੂੰ ਪ੍ਰੋਫੈਸ਼ਨਲੀ ਬਣਾ ਲਿਆ। ਫਿਰ ਉਸ ਤੋਂ ਬਾਅਦ ਕਰਾਟੇ ਮੈਂ ਲਗਾਤਾਰ ਸਕੂਲ 'ਚ ਕੀਤੇ, ਮੈਂ ਪੰਜ ਵਾਰੀ ਸਕੂਲ ਦੇ ਵਿੱਚ ਚੈਂਪੀਅਨ ਸੀ। ਫਿਰ ਉਸ ਤੋਂ ਬਾਅਦ ਮੈਂ MMA start ਕਰਤੀ। ਫਿਰ ਮੈਂ 2021 ਦੇ ਵਿੱਚ ਗਾਮਾ ਏਸ਼ੀਅਨ ਚੈਂਪੀਅਨ ਆ MMA ਦੇ ਵਿੱਚ। ਮੈਂ ਕੁਲਦੀਪ ਸਿੰਘ ਸੇਖੋਂ ਤੋਂ ਮਤਲਬ ਸਟਾਰਟ ਕੀਤੀ ਆਪਣੀ ਜਰਨੀ। ਉਹ MMA ਕਰਦੇ ਸੀ, ਮੈਂ ਉਹਨਾਂ ਨੂੰ ਕਿਹਾ, ਕੋਚ ਸਾਹਿਬ, ਮੈਂ ਵੀ ਮਤਲਬ ਇਹ ਗੇਮ ਸਟਾਰਟ ਕਰਨੀ ਆ, ਕਿ ਮੈਂ ਕਰਾਟੇ ਨਹੀਂ ਹੁਣ ਕਰਨੇ, ਕਿਉਂਕਿ ਕਰਾਟਿਆਂ ਦਾ ਇੰਨਾ ਸਕੋਪ ਨਹੀਂ ਆ, ਮੇਰੇ ਕੋਲ ਇੰਨੇ ਸਾਰੇ ਸਰਟੀਫਿਕੇਟ ਵੀ ਆ, ਮੈਂ ਖੇਲੋ ਇੰਡੀਆ ਯੂਨੀਵਰਸਿਟੀ ਗੇਮਾਂ ਦੇ ਵਿੱਚ ਵੀ ਗੋਲਡ ਮੈਡਲਿਸਟ ਆ। ਮੈਂ ਕਿਹਾ ਮੇਰੇ ਕੋਲ ਇੰਨੇ ਸਾਰੇ ਸਰਟੀਫਿਕੇਟ ਵੀ, ਮੈਂ ਇਹਨਾਂ ਦਾ ਕਰਨਾ ਕੀ ਆ, ਮੇਰੇ ਕੋਲ ਇੰਨੇ ਸਾਰੇ ਮੈਡਲ ਆ, ਮੈਨੂੰ ਕੁਛ ਮਿਲਦਾ ਤੇ ਪਿਆ ਨਹੀਂ ਆ। ਤੇ ਤੁਹਾਨੂੰ ਪਤਾ ਹਰ ਕੋਈ ਚੀਜ਼ ਅੱਜ ਕੱਲ੍ਹ ਪੈਸਾ ਬਹੁਤ ਮੈਟਰ ਕਰਦਾ ਵਾ, ਚਾਹੇ ਉਹ ਗੇਮ ਆ, ਚਾਹੇ ਉਹ ਕੋਈ ਵੀ ਚੀਜ਼ ਆਪਾਂ ਕਰਦੇ ਆ, ਤੇ ਪੈਸਾ ਬਹੁਤ ਮੈਟਰ ਕਰਦਾ। ਇਸ ਕਰਕੇ ਮੈਂ ਕੁਲਦੀਪ ਸਰ ਨੂੰ ਕਿਹਾ ਕਿ ਮੈਨੂੰ ਗੇਮ ਚੇਂਜ ਕਰਾ ਦਿਓ, ਤੁਸੀਂ ਜਿਹੜੀ ਗੇਮ ਕਰਦੇ ਹੋ ਨਾ, ਇਹਦੇ ਵਿੱਚ ਕਾਫੀ ਸਾਰੇ ਪੈਸੇ ਵੀ ਆ ਤੇ ਸਭ ਤੋਂ ਵੱਡੀ ਗੱਲ ਵੀ ਇਹਦੇ ਵਿੱਚ ਨਾਮ ਵੀ ਬਣ ਜਾਂਦਾ ਵਾ। ਮੈਂ ਜਦੋਂ ਵੇਖਿਆ ਨਾ ਕੁਲਦੀਪ ਸਰ ਦਾ, ਮੇਰੇ ਕੋਲ 18 ਦੇ ਵਿੱਚ ਮੇਰੇ ਕੋਲ ਪਹਿਲੀ ਵਾਰੀ ਜਿਹੜਾ ਮਤਲਬ ਟੱਚ ਵਾਲਾ ਫੋਨ ਜਿਹਨੂੰ ਕਹਿ ਦਿੰਦੇ ਆਪਾਂ, ਮੈਨੂੰ 2018 ਦੇ ਵਿੱਚ ਮਿਲਿਆ ਸੀ। ਤੇ ਮੈਂ ਸਭ ਤੋਂ ਪਹਿਲਾਂ ਜਦੋਂ ਉੱਥੇ ਜਾ ਕੇ ਗੂਗਲ ਤੇ ਸਰਚ ਕੀਤਾ ਕੁਲਦੀਪ ਸਿੰਘ ਸੇਖੋਂ, ਤੇ ਉਹਨਾਂ ਦਾ ਸਾਰਾ ਬਾਇਓ ਨਿਕਲ ਆਇਆ। ਮੈਨੂੰ ਉਹ ਚੀਜ਼ ਬੜੀ ਵਧੀਆ ਲੱਗੀ। ਮੈਂ ਕਿਹਾ ਵੀ ਮੈਂ ਵੀ ਇੱਦਾਂ ਦਾ ਇੱਕ ਦਿਨ ਲੈ ਕੇ ਆਉਣਾ ਵਾ ਵੀ ਮੇਰੇ ਵੀ ਗੂਗਲ ਤੇ ਮੈਂ ਆਪਣਾ ਨਾਮ ਸਰਚ ਕਰਾਂ ਤੇ ਮੇਰੇ ਬਾਰੇ ਵੀ ਸਾਰੀ ਹਿਸਟਰੀ ਨਿਕਲ ਆਵੇ, ਜਿਹਦੇ ਵਿੱਚ ਮੈਨੂੰ ਦੱਸਣ ਦੀ ਲੋੜ ਨਾ ਪਵੇ ਕਿ ਕੋਈ ਸਰਚ ਕਰੇ ਤੇ ਉਹ ਨਿਕਲ ਆਵੇ। ਇਸ ਕਰਕੇ ਮੈਂ ਆਪਣੀ ਕਰਾਟੇ ਗੇਮ ਛੱਡ ਕੇ ਤੇ MMA start ਕਰਤੀ।
ਕਿੱਥੋਂ ਤੱਕ ਖੇਡ ਰਹੇ ਹੋ, ਕਿੱਥੇ ਕਿੱਥੇ ਕੀ ਕੀ ਅਚੀਵਮੈਂਟ ਕੀਤਾ ਇਸ ਗੇਮ ਦੇ ਵਿੱਚ, ਕਿਹੜੇ ਕਿਹੜੇ ਲੋਕਾਂ ਨੂੰ ਮਿਲੇ ਹੋ, ਕਿਹੜੇ ਕਿਹੜੇ ਸਟਾਰਾਂ ਨੂੰ ਮਿਲੇ ਹੋ?
ਮੈਂ ਪਹਿਲੀ ਫਾਈਟ ਤੇ ਨੈਸ਼ਨਲ ਲੈਵਲ ਤੇ ਖੇਡੀ ਸੀ। ਮੈਂ ਦੂਸਰੀ ਫਾਈਟ ਖੇਡੀ ਆ ਅਫਗਾਨਿਸਤਾਨ ਦੇ ਅਗੇਂਸਟ, ਜੋ ਮੈਂ ਵਿਨ ਵੀ ਕੀਤੀ ਸੀ। ਮੈਂ ਟਰੈਕ ਦਾ ਸੁਨੀਲ ਸ਼ੈਟੀ ਦਾ ਸ਼ੋਅ ਕੀਤਾ ਕੁਮੀਤੇ ਲੀਗ 1, ਉਹਦੇ ਵਿੱਚ ਵੀ ਮੈਂ ਸੈਲੀਬ੍ਰਿਟੀਜ਼ ਨੂੰ ਮਿਲੀ ਸੀ ਕਾਫੀ ਸਾਰਿਆਂ ਨੂੰ। ਫਿਰ ਉਸ ਤੋਂ ਬਾਅਦ ਮੈਂ ਜਿਵੇਂ ਹੋ ਗਿਆ VFC, ਇਹਦੇ ਵਿੱਚ ਪ੍ਰਦੀਪ ਹੁੱਡਾ, ਨੀਰਜ ਗੋਇਲ ਜਿਹੜੇ ਬਾਕਸਿੰਗ ਦੇ ਹੁਣ ਆਪਣੇ ਮੈਡਲਿਸਟ ਆ, ਮੈਂ ਇਹਨਾਂ ਨੂੰ VFC ਵਿੱਚ ਵੀ ਮਿਲੀ ਸੀ।
ਕਿੰਨਾ ਕੁ ਪ੍ਰਾਊਡ ਫੀਲ ਹੁੰਦਾ ਜਦੋਂ ਅਸੀਂ ਇੱਕ ਗੇਮ ਖੇਡ ਕੇ ਜਦੋਂ ਜਿੱਤਦੇ ਹਾਂ ਆਪਣਾ, ਹਨਾ, ਇੱਕ ਨਾਮ, ਜਦੋਂ ਤੁਸੀਂ ਅਫਗਾਨਿਸਤਾਨ ਦੇ ਅਗੇਂਸਟ ਖੇਡੇ ਹੋ ਕੇ ਜਦੋਂ ਵਿਨ ਕੀਤਾ, ਆਪਣਾ ਝੰਡਾ ਫੜਦੇ ਹਾਂ, ਜਦੋਂ ਅਸੀਂ ਦੇਸ਼ ਦਾ ਨਾਮ ਝੰਡਾ ਫੜ ਕੇ ਇੱਕ ਵਿਨ ਹੁੰਦਾ, ਉਦੋਂ ਕੀ ਫੀਲ ਕੀ ਹੁੰਦਾ, ਕੀ ਅਹਿਸਾਸ ਹੁੰਦਾ ਉਦੋਂ?
ਅਹਿਸਾਸ ਤੇ ਚਲੋ ਦੱਸਿਆ ਹੀ ਨਹੀਂ ਜਾਂਦਾ, ਇਹੋ ਜਿਹੀ ਮਤਲਬ ਕੰਡੀਸ਼ਨ ਹੁੰਦੀ ਆ, ਉਹ ਸਭ ਕੁਛ ਤਾਂ ਆਪਣੇ ਦਿਮਾਗ 'ਚ ਉਸ ਵਕਤ ਘੁੰਮਦਾ ਹੁੰਦਾ ਵਾ ਜੋ ਲੋਕਾਂ ਨੇ ਕਿਹਾ ਹੁੰਦਾ ਆਪਾਂ ਨੂੰ। ਸਭ ਤੋਂ ਪਹਿਲੀ ਗੱਲ ਕਿ ਪਿੰਡ 'ਚੋਂ ਨਿਕਲਣਾ, ਫਿਰ ਮੈਂ 2-2.5 ਕਿਲੋਮੀਟਰ ਤੁਰ ਕੇ ਬੱਸ 'ਤੇ ਆਉਣਾ, ਫਿਰ ਉਹ 2-2.5 ਕਿਲੋ, 2-2.5 ਕਿਲੋ ਨਹੀਂ, ਮਤਲਬ 2-2.5 ਘੰਟਿਆਂ ਦਾ ਮਤਲਬ ਰਸਤਾ ਤੈਅ ਕਰਨਾ ਪੈਂਦਾ ਸੀ। ਉਹਦੇ ਵਿੱਚ ਆਪਾਂ ਨੂੰ ਬੜੀਆਂ ਸਾਰੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ। ਜਿਵੇਂ ਲੋਕੀ ਆਉਂਦੇ ਜਾਂਦੇ ਵੇਖਦੇ, ਐਂ ਲੱਗਦਾ ਜਿਵੇਂ ਮੈਂ ਆਹ ਦੁਨੀਆ ਦਾ ਪ੍ਰਾਣੀ ਨਹੀਂ ਆ, ਮੈਂ ਮੰਗਲ ਗ੍ਰਹਿ ਤੋਂ ਆਈ ਹਾਂ। ਵੀ ਜਿੱਦਾਂ ਆਪਾਂ ਤੁਰੇ ਜਾਂਦੇ ਆ, ਮੁੜ ਮੁੜ ਕੇ ਵੇਖਣਾ, ਫਿਰ ਹਨਾ ਐਂ ਲੱਗਦਾ ਜਿੱਦਾਂ ਮੈਂ ਮੰਗਲ ਗ੍ਰਹਿ ਤੋਂ ਆਈ ਹਾਂ, ਕਿ ਮੈਂ ਇਹ ਦੁਨੀਆ ਦਾ ਹੈਗਾ ਹੀ ਨਹੀਂ ਆ।
ਮਤਲਬ ਕਿ ਮੁਸ਼ਕਿਲ ਹੁੰਦਾ ਇੱਕ ਪਿੰਡ ਦੇ ਵਿੱਚੋਂ ਨਿਕਲਣਾ, ਜਿੱਥੇ ਕਿ ਕੁੜੀਆਂ ਨੂੰ ਵਿਆਹ ਤੋਂ ਬਾਅਦ ਸਿਰਫ ਇੱਕ ਪੜ੍ਹਾਈ ਕੀਤੀ ਆ, ਵਿਆਹ ਤੋਂ ਕੁੜੀ ਸਿਰਫ ਰੋਟੀ ਪਾਣੀ ਹੈ, ਉੱਥੋਂ ਨਿਕਲਣਾ ਕਿੰਨਾ ਕੁ ਮੁਸ਼ਕਿਲ ਹੁੰਦਾ?
ਮਤਲਬ ਮੈਂ ਦੱਸ ਹੀ ਨਹੀਂ ਸਕਦੀ ਵੀ ਕਿੰਨਾ ਮੁਸ਼ਕਿਲ ਹੁੰਦਾ ਵਾ। ਬੜੀਆਂ ਚੀਜ਼ਾਂ ਫੇਸ ਕਰਨੀਆਂ ਪੈਂਦੀਆਂ ਜਿਹੜੀਆਂ ਆਪਾਂ ਮਤਲਬ ਇੱਕ ਐਥਲੀਟ ਦੇ ਵਿੱਚ, ਜਿੱਦਾਂ ਹੁਣ ਮੈਂ ਫਲੈਗ ਫੜਿਆ ਇੰਡੀਆ ਦਾ, ਇੱਕ ਉਹ ਫਲੈਗ ਫੜਨ ਦੇ ਤੱਕ ਦੀ ਆਉਣ ਪਿੱਛੇ ਜਿਹੜੀ ਜਰਨੀ ਆ ਨਾ, ਉਹ ਮਤਲਬ ਦੱਸੀ ਨਹੀਂ ਜਾ ਸਕਦੀ ਆਪਣੇ ਸ਼ਬਦਾਂ ਦੇ ਵਿੱਚ ਵੀ ਬੜਾ ਮੁਸ਼ਕਲ ਹੁੰਦਾ ਵਾ ਇਹ ਸਫ਼ਰ ਤੈਅ ਕਰਨਾ। ਜਿੱਦਾਂ ਹੁਣ ਮੰਨ ਲਓ ਵੀ ਇੱਕ ਤੇ ਹੋ ਗਿਆ ਚੋਰ, ਉਹਨੇ ਚੋਰੀ ਕੀਤੀ ਆ, ਉਹਨੂੰ ਪਤਾ ਮੈਂ ਚੋਰ ਆ ਤੇ ਮੈਂ ਚੋਰੀ ਕੀਤੀ, ਉਹਨੇ ਤੇ ਡਰਨਾ ਹੀ ਆ। ਮੈਂ ਤੇ ਚੋਰੀ ਵੀ ਨਹੀਂ ਕੀਤੀ ਹੁੰਦੀ, ਪਰ ਤਾਂ ਵੀ ਮੈਨੂੰ ਉਸ ਨਿਗਾਹ ਨਾਲ ਜਦੋਂ ਵੇਖਿਆ ਜਾਂਦਾ, ਫਿਰ ਬੰਦੇ ਨੂੰ ਫੀਲ ਵੀ ਤੇ ਹੁੰਦਾ ਹੀ ਆ ਉਵੇਂ ਦਾ ਵੀ ਮੈਨੂੰ ਇੰਨੀਆਂ ਮਤਲਬ ਐਵੇਂ ਦੀਆਂ ਨਿਗਾਹ 'ਚ ਕਾਹਦੀ ਗੱਲੋਂ ਵੇਖਿਆ ਜਾਂਦਾ।
ਪਰ ਇੱਕ ਪ੍ਰਾਊਡ ਫੀਲ ਤੇ ਹੁੰਦਾ ਹੋਊਗਾ ਜਦੋਂ ਫੈਮਿਲੀ ਨੇ ਜਦੋਂ ਦੇਖਦੇ, ਮੈਡਲਸ ਦੇਖਦੇ ਕਿ ਨਹੀਂ, ਪ੍ਰਾਊਡ ਫੀਲ ਆਉਂਦਾ ਹੋਊਗਾ? ਕੋਈ ਨਹੀਂ, ਕੋਈ ਨਹੀਂ। ਇਹ ਜਿਹੜੇ ਇੱਕ ਕਹਿੰਦੇ ਆ ਕਿ ਜਦੋਂ ਮਿਹਨਤ ਅਕਸਰ ਦੇਖਿਆ ਜਾਵੇ ਸੋਸ਼ਲ ਮੀਡੀਆ 'ਤੇ, ਜਦੋਂ ਇੱਕ ਤੁਸੀਂ ਕੁਝ ਅਚੀਵ ਕਰਦੇ ਹੋ, ਉਹਦੇ ਵਿੱਚ ਇਸ ਅਚੀਵਮੈਂਟ ਦੇ ਵਿੱਚ ਬਹੁਤ ਫਰਕ ਹੈ, ਕਿਉਂਕਿ ਜਦੋਂ ਅਸੀਂ ਇੱਕ ਮੁਕਾਮ ਹਾਸਲ ਕਰਦੇ ਹਾਂ, ਦੇਸ਼ ਦਾ ਨਾਮ ਰੋਸ਼ਨ ਕਰਦੇ ਹਾਂ, ਤੇ ਫਿਰ ਵੀ ਜਿਹੜੇ ਲੋਕ ਨਾ ਜਾਣਨ, ਤੇ ਇੱਕ ਬਹੁਤ ਕਹਿ ਸਕਦੇ ਹਾਂ ਕਿ ਸਾਡੇ ਲਈ ਇੱਕ ਸ਼ਰਮਨਾਕ ਗੱਲ ਹੈ ਕਿ ਜਿਹੜੇ ਪਲੇਅਰ ਸਾਡੇ ਦੇਸ਼ ਦਾ ਨਾਮ ਰੋਸ਼ਨ ਕਰਦੇ ਨੇ, ਇਹ ਉਹ ਕੁੜੀ ਨਹੀਂ ਹੈ ਜਿਹੜੀ ਸੋਸ਼ਲ ਮੀਡੀਆ ਉੱਤੇ ਇਕੱਲੀ ਰੀਲਸ ਪਾ ਲਈਆਂ ਜਾਂ ਫੋਟੋਜ਼ ਪਾ ਲਈਆਂ, ਉਹ ਕੁੜੀ ਨਹੀਂ ਹੈ, ਇਹ ਦੇਸ਼ ਦਾ ਨਾਮ ਰੋਸ਼ਨ ਕਰਨ ਵਾਲੀ ਕੁੜੀ ਹੈ। ਇਹ।